PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਨਵਾਂ ਸ਼ਹਿਰ ਔੜ ਮੁੱਖ ਮਾਰਗ ਤੇ ਪੈਂਦੇ ਪਿੰਡ ਸਾਹਲੋਂ ਦੇ ਬੱਸ ਅੱਡੇ ਤੇ ਇੱਕ ਤੇਜ਼ ਰਫ਼ਤਾਰ ਗੱਡੀ ਨੇ ਇੱਕ ਹੋਰ ਗੱਡੀ ਅਤੇ ਮੋਟਰਸਾਈਕਲ ਵਿੱਚ ਟੱਕਰ ਮਾਰਦਿਆਂ ਇੱਕ ਲੈਬਾਰਟਰੀ ਦੀ ਦੁਕਾਨ ਦੇ ਸ਼ੀਸ਼ੇ ਤੋੜ ਦਿੱਤੇ ਤੇ ਇਸ ਹਾਦਸੇ ਨਾਲ ਦੋਵੇਂ ਗੱਡੀਆਂ ਅਤੇ ਇੱਕ ਲੈਬਾਰਟਰੀ ਵਾਲੇ ਦਾ ਮੋਟਰਸਾਈਕਲ ਬੁਰੀ ਤਰ੍ਹਾਂ ਨੁਕਸਾਨੇ ਗਏ, ਪਰੰਤੂ ਕਾਰ ਸਵਾਰਾਂ ਦੇ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਹਨ। ਜਾਣਕਾਰੀ ਅਨੁਸਾਰ ਇੱਕ ਨੌਜਵਾਨ ਗੱਡੀ ਵਿੱਚ ਗੰਨਾ ਪਿੰਡ ਤੋਂ ਗੜ੍ਹਸ਼ੰਕਰ ਜਾ ਰਿਹਾ ਸੀ। ਜਦੋਂ ਉਹ ਸਾਹਲੋਂ ਪੁੱਜਾ ਤਾਂ ਸਾਹਮਣੇ ਤੋਂ ਰਾਜਾ ਸਾਹਿਬ ਮਜਾਰਾ ਵਿਖੇ ਜਾਣ ਵਾਸਤੇ ਮੋੜ ਕੱਟਣ ਲਈ ਖੜ੍ਹੀ ਗੱਡੀ ਨਾਲ ਉਸ ਦੀ ਟੱਕਰ ਹੋ ਗਈ, ਜਿਸ ਉਪਰੰਤ ਉਹ ਗੱਡੀ ਸਵਾਰੀਆਂ ਦੇ ਬੈਠਣ ਵਾਲੀ ਸੀਮੈਂਟ ਦੀ ਕੁਰਸੀ, ਮੋਟਰਸਾਈਕਲ ਆਦਿ ਤੋੜਦੀ ਹੋਈ ਇੱਕ ਲੈਬਾਰਟਰੀ ਦੀ ਦੁਕਾਨ ਵਿੱਚ ਜਾ ਕੇ ਰੁਕ ਗਈ। ਇਸ ਹਾਦਸੇ ਵਿੱਚ ਰਾਜਾ ਸਾਹਿਬ ਜਾ ਰਹੇ ਇੱਕ ਔਰਤ ਅਤੇ ਇੱਕ ਨੌਜਵਾਨ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਭੇਜਿਆ ਗਿਆ ਹੈ। ਲੋਕਾਂ ਨੇ ਦੱਸਿਆ ਕਿ ਸਵਾਰੀਆਂ ਦੇ ਬੈਠਣ ਵਾਲੀ ਸੀਟ ਤੇ ਸਿਖਰ ਦੁਪਹਿਰ ਹੋਣ ਕਰਕੇ ਕੁਦਰਤੀ ਕੋਈ ਸਵਾਰੀ ਨਹੀਂ ਬੈਠੀ ਸੀ, ਨਹੀਂ ਤਾਂ ਵੱਡਾ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ। ਮੌਕੇ ਤੇ ਪੁੱਜੀ ਔੜ ਪੁਲਿਸ ਨੇ ਨੁਕਸਾਨੇ ਗਏ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ। ਦੇਖਦੇ ਹਾਂ ਇਸ ਘਟਨਾ ਦੀ ਪੂਰੀ ਰਿਪੋਰਟ।
ਚਾਹ ਹੋ ਗਿਆ ਤਾਂ ਚਾਹ ਹੋ ਗਿਆ।
ਮੈਂ ਇਧਰੋਂ ਨੰਬਰ ਹੈ ਅਠਾਨਵੇਂ।
ਬੱਚੇ ਅੰਦਰੇ ਵੜ ਗਏ ਗੱਡੀ ਉਹਦੇ ਵਿੱਚ। ਬਹੁਤ ਜ਼ਿਆਦਾ ਤੇਜ਼ ਸੀ।
ਜੇ ਫੁੱਟ ਕੋਰੇ ਨੂੰ ਆਉਂਦੀ ਤਾਂ ਜ਼ਿਆਦਾ ਤੇਜ਼ ਸੀ, ਬਹੁਤ ਤੇਜ਼ ਸੀ।
ਜ਼ਿਆਦਾ ਜ਼ਿਆਦਾ ਫਾਸਟ ਸੀ ਮੁੰਡਾ।
ਆ
ਜਤਿੰਦਰ ਕੁਮਾਰ।
ਇਹ ਕਿਹੜਾ ਪਿੰਡ ਆ?
ਗੰਨਾ ਪਿੰਡ।
ਗੰਨਾ ਪਿੰਡ ਹੈਗਾ। ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੜ੍ਹਸ਼ੰਕਰ ਜਾ ਰਹੇ ਸੀ।
ਅੱਛਾ, ਤੇ ਹੋਇਆ ਕੀ ਗੱਲ ਹੋ ਗਈ ਆ ਇਹ?
ਉਹ ਮੁੰਡੇ ਨਾਲ ਡਰਾਈਵਰ ਸੀ, ਇਹਨੂੰ ਭੇਜਿਆ ਸੀਗਾ ਰਿਸ਼ਤੇਦਾਰਾਂ ਨਾਲ, ਕਹਿੰਦਾ ਵੀ ਮੂਹਰੇ ਗੱਡੀ ਆ ਗਈ ਹੈ।
ਅੱਛਾ, ਨਹੀਂ ਗੱਡੀ ਕੌਣ ਚਲਾ ਰਿਹਾ ਸੀ?
ਮੈਂ ਚਲਾਉਂਦਾ ਸੀਗਾ ਜੀ।
ਆ ਕੀ ਨਾਂ ਆ?
ਮੇਰਾ ਨਾਮ ਬਲਰਾਜ ਹੈ ਜੀ।
ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾ?
ਮੈਂ ਭਾਜੀ ਆਪਣੇ ਫਿਲੌਰ ਤੋਂ ਆ ਰਿਹਾ ਸੀਗਾ, ਮੈਂ ਗੜ੍ਹਸ਼ੰਕਰ ਨੂੰ ਜਾਣਾ ਸੀਗਾ ਜੀ।
ਅੱਛਾ, ਇਹ ਕਿੱਦਾਂ ਹੋਇਆ, ਹੋ ਕਿੱਦਾਂ ਗਿਆ?
ਜੀ ਮੈਂ ਗੱਡੀ ਉਧਰੋਂ ਸਿੱਧਾ ਲੈ ਕੇ ਆਉਂਦਾ ਸੀਗਾ, ਗੱਡੀ ਮੈਂ ਸਿੱਧਾ ਜਾਣਾ ਸੀਗਾ। ਇਹਨਾਂ ਦੀ ਗੱਡੀ ਵੈਗਨਰ ਖੜੀ ਸੀਗੀ, ਉਹ ਇਹਨਾਂ ਨੇ ਜਾਂ ਮੈਂ ਉਧਰੋਂ ਗੱਡੀ ਦੇਖ ਵੀ ਲਈ ਸੀ ਆਉਂਦੇ ਵੀ ਖੜੀ ਆ ਗੱਡੀ, ਉਹਨਾਂ ਨੇ ਯਕਦਮ ਕੱਢ ਦਿੱਤੀ, ਉਹ ਵਿੱਚ ਵੱਜ ਗਏ ਤੇ ਇੱਧਰ ਨੂੰ ਸਿੱਧੀ ਉਹ ਸੱਜੇ ਪਾਸੇ ਵੱਲੋਂ ਗੱਡੀ ਘੁੰਮ ਗਈ ਖੱਬੇ ਪਾਸੇ ਵੱਲ।
ਅੱਛਾ ਅੱਛਾ, ਹਾਂ, ਕੋ ਕੋ ਵਿੱਚ ਕੋਈ ਸਵਾਰੀਆਂ ਵੀ ਸੀ ਜਾਂ ਤੇ ਦੂਸਰੀ ਗੱਡੀ 'ਚ ਕੋਈ ਸਵਾਰੀਆਂ, ਕੋਈ ਕਿਸੇ ਦੇ ਸੱਟ ਚੋਟ?
ਨਹੀਂ ਨਹੀਂ, ਮੈਂ ਇਕੱਲਾ ਹੀ ਸੀਗਾ ਜੀ। ਉਹ ਦੋ ਜਾਣੇ ਸੀਗੇ ਜੀ ਉਹ। ਨਹੀਂ, ਉਹਨਾਂ ਦੀ ਮਾੜੀ ਮੋਟੀ ਲੱਗੀ, ਉਹਦਾ ਮੈਂ ਤਾਂ ਠੀਕ ਆ ਜੀ।
ਠੀਕ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਵਿਪਨ ਹੈ ਜੀ।
ਇਹ ਪਿੰ- ਅੱਛਾ, ਆਹ ਤੁਹਾਡੀ ਕਲੀਨਿਕ।
ਵਿਪਨ ਲੈ ਮੇਰੀ ਹੈ ਜੀ ਇਹ।
ਇਹ ਕੀ ਗੱਲਬਾਤ ਕੀ ਹੋਈ ਆ?
ਤੇ ਮੈਂ ਤਾਂ ਸਰ ਹੁਣੇ ਆਇਆ, ਐਕਚੁਅਲੀ ਮੁੰਡੇ ਸੀਗੇ ਇੱਥੇ ਪਹਿਲਾਂ, ਮੈਂ ਵੀ ਹੁਣੇ ਆ ਕੇ ਦੇਖਿਆ ਇਹ।
ਅੱ-
ਇਹ ਵਾਰੀ ਜਾਣ ਕੇ ਤਾਂ ਮੁੰਡਿਆਂ ਨੂੰ ਪਤਾ ਹੋਣਾ ਵੀ ਕਿੱਦਾਂ ਕਿੱਦਾਂ ਹੋਈ ਹੈ, ਕਿੱਦਾਂ ਨਹੀਂ ਹੋਈ।
ਉਹ ਮੋਟਰਸਾਈਕਲ ਕਿਹਦਾ ਹੈਗਾ ਆ?
ਮੋਟਰਸਾਈਕਲ ਮੇਰਾ ਹੀ ਹੈ ਜੀ, ਉਹ ਬਾਹਰ ਖੜਾ ਸੀਗਾ, ਨਹੀਂ ਲਿਆ ਕੇ ਰੋਡ ਤੋਂ ਸਿੱਧੀ ਗੱਡੀ ਅੰਦਰੇ ਵਾੜ ਦਿੱਤੀ ਮੰਮੀ।
ਅੱਛਾ, ਕੀ ਮੋ- ਅੱਛਾ, ਤੁਹਾਡਾ ਮੋਟਰਸਾਈਕਲ ਬਾਹਰ ਦੁਕਾਨ ਤੇ ਖੜਾ ਸੀ, ਤੁਸੀਂ ਮਤਲਬ ਦੁਕਾਨ ਖੋਲ੍ਹਣੀ ਸੀ ਤੇ ਇਹ ਗੱਡੀ ਸਿੱਧੀ ਅੰਦਰ ਆ ਕੇ ਵੜ ਗਈ।
ਹਾਂਜੀ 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 ਹਾਂਜੀ, ਸਿੱਧੀ ਅੰਦਰ ਆ ਕੇ ਵੜ ਗਈ।
ਠੀਕ ਹੈ। ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ।
ਇਹ ਕਿੱਥੇ ਕੀ ਕੰਮ ਕਰਦੇ ਹੋ?
ਮੈਂ ਰਾਏ ਮੈਡੀਕਲ ਹਸਪਤਾਲੋਂ, ਇੱਥੋਂ ਮੇਰਾ ਸ਼ਾਪ ਆ ਜੀ।
ਅੱਛਾ, ਤੇ ਆਹ ਐਕਸੀਡੈਂਟ ਹੋਇਆ ਆ, ਇਹ ਜਿਹੜਾ ਹੈਗਾ, ਇਹ ਕਿਸ ਤਰ੍ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਐਕਸੀਡੈਂਟ ਤਾਂ ਇੱਦਾਂ ਹੈ ਜੀ, ਰੋਜ਼ਾਨਾ ਕੋਈ ਨਾ ਕੋਈ ਇੱਕ ਅੱਧਾ ਐਕਸੀਡੈਂਟ ਤਾਂ ਹੁੰਦਾ ਰਹਿੰਦਾ। ਇੱਕ ਨਾ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ ਜਾ ਰਹੀ ਸੰਗਤ ਜਿਹੜੀ ਆ ਨਾ, ਉਹ ਹਮੇਸ਼ਾ ਹੀ ਉਹ ਆਪਣੇ ਦਰਸ਼ਨਾਂ ਵਾਸਤੇ ਜਾਂਦੀ ਆ, ਪਰ ਗੱਡੀਆਂ ਦੀ ਸਪੀਡ ਬਹੁਤ ਤੇਜ਼ ਹੋਣ ਕਰਕੇ ਮੈਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦਾ, ਇੱਥੇ ਜਾਂ ਤਾਂ ਚੌਂਕ ਜਾਂ ਤਾਂ ਫਿਰ ਇੱਥੇ ਕੋਈ ਨਾ ਕੋਈ ਸਪੀਡ ਬ੍ਰੇਕਰ ਲਗਾਇਆ ਜਾਵੇ, ਤਾਂ ਜੋ ਆਉਂਦੀਆਂ ਜਾਂਦੀਆਂ ਸੰਗਤਾਂ ਜਾਂ ਰਾਹਗੀਰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਾਂ ਤਕਲੀਫ ਨਾ ਹੋਵੇ।
ਉਹ ਜਿਸ ਤਰ੍ਹਾਂ ਉਹ ਬੈਠਣ ਦੇ ਲਈ ਜਿਹੜੀ ਇੱਕ ਸੀਮੈਂਟ ਦੀ ਬਣਾਈ ਹੋਈ ਆ, ਉੱਥੇ ਵੀ ਤਾਂ ਮੈਂ ਕਹਿੰਦਾ ਕਿਉਂ ਜਿੱਦਾਂ ਸੰਗਤ ਜਾਂਦੀ ਹੈਗੀ ਆ, ਜੇ ਕੋਈ ਬੈਠੇ ਹੁੰਦੇ ਤਾਂ ਮੈਨੂੰ ਨਹੀਂ ਉਮੀਦ ਆ ਕਿ ਸ਼ਾਇਦ ਰੱਬੇ ਰੱਖ ਗਿਆ।
ਨਹੀਂ, ਇਹ ਤਾਂ ਕੋਈ ਐਡਾ ਨਹੀਂ ਹੈਗਾ, ਪਰ ਸਪੀਡ ਜਿਹੜੀ ਗੱਡੀ ਦੀ ਸਪੀਡ ਹੈ ਨਾ ਬਾਹਲੀ ਤੇਜ਼ ਹੋਣ ਕਰਕੇ ਨਾ ਇੱਥੇ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਇਹੀ ਗੱਲ ਇੱਥੇ ਹੈ ਨਾ ਕੋਈ ਨਾ ਕੋਈ ਚੌਂਕ ਕਿਸੇ ਤਰ੍ਹਾਂ ਬਣਾਇਆ ਜਾਵੇ ਜਾਂ ਫਿਰ ਸਪੀਡ ਬ੍ਰੇਕਰ ਦਾ ਕੋਈ ਨਾ ਕੋਈ ਪ੍ਰਸ਼ਾਸਨ ਇਹਦੇ ਬਾਰੇ ਸੋਚੇ ਵੀ ਹਾਂ ਵੀ ਕੋਈ ਨਾ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ ਕਿਸੇ ਤੋਂ।
ਤੁਹਾਡੀ ਮੰਗ ਆ ਵੀ ਸਪੀਡ ਬ੍ਰੇਕਰ। ਠੀਕ। ਸਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਆ, ਇਹ ਕੀ ਗੱਲਬਾਤ ਹੋਈ ਆ?
ਭਾਜੀ, ਬਲਰਾਜ ਸੀ ਮੁੰਡਾ, ਕਰੇਟਾ ਗੱਡੀ ਦੇ ਉੱਪਰ ਗੰਨਾ ਪਿੰਡ ਤੋਂ ਆ ਰਿਹਾ ਸੀ, ਗੜ੍ਹਸ਼ੰਕਰ ਜਾ ਰਿਹਾ ਸੀਗਾ। ਅੱਗੋਂ ਵੈਗਨਰ ਗੱਡੀ ਆ- ਅ, ਆਈ ਸੀ ਜਿਹੜੀ ਸਾਈਡ ਤੇ ਖੜੀ ਸੀ। ਸੁਖਵਿੰਦਰ ਸਿੰਘ ਉਹਨੂੰ ਚਲਾ ਰਿਹਾ ਸੀ, ਜਿਹੜੇ ਰਾਹੋਂ ਤੋਂ ਆ ਰਹੇ ਸੀ, ਨਾਲ ਉਹਨਾਂ ਦੀ ਵਾਈਫ ਸੀ।
ਅ, ਆਪਣੇ
ਅੱਛਾ ਜੀ।
ਸੁਖਦੀਪ ਕੌਰ ਉਹਨਾਂ ਦੇ ਵਾਈਫ ਨਾਲ ਸੀ।
ਹਾਂਜੀ।
ਇੱਕ ਸਰਬਜੀਤ ਕੌਰ ਸੀ, ਵਾਈਫ ਆਫ ਸਰਬਜੀਤ ਸਿੰਘ, ਇਹ ਵੀ ਸਤਨਾਮ ਸਿੰਘ, ਇਹ ਵੀ ਰਾਹੋਂ ਤੋਂ ਹੀ ਸੀ। ਇਹ ਰਾਜਾ ਸਾਹਿਬ ਜਾ ਰਹੇ ਸੀਗੇ ਤੇ ਇਹਨਾਂ ਨੇ ਗੱਡੀ ਸਾਈਡ ਤੇ ਲਾਈ ਸੀ ਮੋੜਨ ਵਾਸਤੇ, ਰਾਜਾ ਸਾਹਿਬ ਨੂੰ ਜਾਣ ਵਾਸਤੇ, ਤੇ ਇਹ ਗੱਡੀ ਥੋੜੀ ਫਾਸਟ ਸੀਗੀ ਕਰੇਟਾ, ਤੇ ਇਹਨਾਂ ਤੋਂ ਗੱਡੀ ਕੰਟਰੋਲ ਨਹੀਂ ਹੋਈ, ਇਹ ਗੱਡੀ ਦੇ ਵਿੱਚ ਵੱਜ ਕੇ ਆਹ ਲੈਬੋਰਟਰੀ ਦੁਕਾਨ ਦੇ ਵਿੱਚ ਆ ਵੱਜੀ। ਇੱਥੇ ਇੱਕ ਮੋਟਰਸਾਈਕਲ ਖੜਾ ਸੀ, ਇਹ ਵੀ ਡੈਮੇਜ ਹੋ ਗਿਆ। ਅ, ਗੱਡੀ ਫਾਸਟ ਸੀ। ਬਾਕੀ ਦੇਖ ਰਹੇ ਹਾਂ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਉਹ ਆਪਾਂ ਲੈ ਕੇ।
ਇਹ ਇਹ ਸਵਾਰੀਆਂ ਵਗੈਰਾ ਕਿਸ ਤਰ੍ਹਾਂ ਸੀਗੀਆਂ ਇਹਦੇ ਵਿੱਚ?
ਸਵਾਰੀਆਂ ਜਿਹੜੀਆਂ ਅ, ਵੈਗਨਰ ਵਿੱਚ ਤਿੰਨ ਸਵਾਰੀਆਂ ਸੀ, ਤਿੰਨੇ ਹੀ ਸੇਫ ਹੈ ਫਿਲਹਾਲ, ਬਚਾਅ ਆ।
ਹੂੰ।
ਤੇ ਇਹ ਵੀ ਮੁੰਡਾ ਜਿਹੜਾ ਕਰੇਟਾ ਵਾਲਾ, ਇਹ ਵੀ ਬਚਾਅ, ਇਹਦਾ ਵੀ ਬਚਾਅ ਆ। ਅਜੇ ਤੱਕ ਅ, ਜਾਨੀ ਨੁਕਸਾਨ ਦਾ ਹੋਣ ਦਾ ਕੋਈ ਖਤਰਾ ਨਹੀਂ ਹੈ। ਬਾਕੀ ਅੱਗੇ ਜਿਹੋ ਜਿਹੀ ਅ, ਸਥਿਤੀ ਆਏਗੀ, ਆਪਾਂ ਉਹੋ ਜਿਹੀ ਕਾਰਵਾਈ ਜਿਹੜੀ ਅਮਲ 'ਚ ਲਿਆਵਾਂਗੇ।